ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਮਾਹਣਾ, ਤਹਿਸੀਲ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰ ਸਿੰਘ ਪਿੰਡ ਦੇ ਬਿਲਕੁਲ ਨਜ਼ਦੀਕ ਪਿੰਡ ਮਾਹਣਾ, ਮੱਲੀਆਂ ਪਿੰਡ ਬਿਲਕੁਲ ਲਾਗੇ ਆ। ਭੁੱਚਰ, ਬਿਧੀ ਚੰਦ ਛੀਨਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 23 ਨਵੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 5:30 ਵਜੇ ਦਾ। ਸ਼ੇਰੇ ਵੀਰ ਦੇ ਕੋਲ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ। ਚਾਰੇ ਐਨੀਮਲ ਜਿਹੜੇ ਆ ਗੱਬਣ ਤਿਆਰੀ ਵਾਲੇ ਆ, ਠੀਕ ਆ ਜੀ। ਸੋ ਨਸਲ ਬਰੀਡ ਹਰੇਕ ਤਰ੍ਹਾਂ ਦੀ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗੀ। ਕ੍ਰੋਸ ਅੰਗ, ਰਾਠੀ ਕ੍ਰੋਸ, ਸਾਹੀਵਾਲ, ਠੀਕ ਆ ਜੀ। ਤੇ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਇਹ ਵੀ ਗੱਬਣ ਆ। ਸੋ ਚਾਰੇ ਨਗ ਗੱਬਣ ਆ। ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲੈਨੇ ਆ ਤੇ ਖਾਸ ਵਿਜ਼ਿਟ ਪਿੰਡ ਮਾਹਣੇ ਕਰਨੀ ਆ ਤੁਸੀਂ, ਠੀਕ ਆ ਜੀ। ਸ਼ੇਰੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਵੀਰੇ, ਠੀਕ ਠਾਕ ਕਾਇਮ ਆ?
ਹਾਂ, ਵਧੀਆ ਵਧੀਆ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ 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 ਹਾਂਜੀ
ਸ਼ੇਰੇ, ਉਧਰ ਮਾਲ ਪਾਇਆ ਹੋ ਗਿਆ ਵਿੱਚੋਂ ਸੇਲ ਸੂਲ ਅੱਧੇ ਪਚੱਧੇ?
ਹਾਂਜੀ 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 ਸੰਧੂ ਸਾਹਿਬ, ਮਿੰਟੋ ਮਿੰਟ ਹੀ ਸੇਲ ਹੋਏ, ਪਹਿਲੇ ਫੋਨ ਤੇ ਹੀ ਸੇਲ ਹੋ ਗਏ ਸੰਧੂ ਸਾਹਿਬ।
ਠੀਕ ਹੈ ਵੀਰੇ, ਚਲੋ ਬਹੁਤ ਵਧੀਆ ਗੱਲ ਭਰਾ।
ਹਾਂਜੀ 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 ਹਾਂ।
ਤੇ ਸ਼ੇਰੇ ਵੀਰ, ਅੱਜ ਵੱਛੀਆਂ ਆ ਵੀ ਬੜੀਆਂ ਬਾਕਮਾਲ ਕੱਢ ਕੇ ਲਿਆਂਦੀਆਂ ਜੀ, ਵੀ ਕ੍ਰੋਸ ਦੇ ਅੰਗ ਆ, ਠੀਕ ਹੈ ਜੀ।
ਹਾਂਜੀ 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 ਸੰਧੂ ਸਾਹਿਬ, ਹਾਂਜੀ ਹਾਂਜੀ। ਆਹ ਤੇ ਜਰਸੀ ਆ ਸੰਧੂ ਸਾਹਿਬ, ਪੰਜਾਬ ਦੀ ਜਰਸੀ ਆ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਆਹ HF ਦੇ ਵਿੱਚ ਕ੍ਰਾਸ ਆ।
ਲਓ ਦੋਸਤੋ, ਇਹ ਜਰਸੀ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਇਧਰ ਜਿਹੜੇ HF ਦੇ ਵਿੱਚ ਕ੍ਰੋਸ ਆ।
ਹਾਂਜੀ ਹਾਂਜੀ, ਦਿਨ ਸਮਾਂ ਖੜਦੇ ਆ ਕੋਈ, ਆਹ ਤੇ ਲੈ ਜੂ ਵੱਛੀ 8 ਕੁ ਦਿਨ, ਆਹ ਤੇ 2-4 ਦਿਨ ਹੀ ਖੜੂਗੀ ਵੱਛੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਮੈਂ ਕਿਹਾ ਪਾਈਏ ਆਪਾਂ ਵੀ ਫੁਲਕਾਰੀਆਂ ਫੁਲਕੂਰੀਆਂ।
ਲੈ ਵੀ ਸ਼ੇਰੇ ਵੀਰ, ਫੁਲਕਾਰੀਆਂ ਫੁਲਕੂਰੀਆਂ ਆਪਾਂ ਵੀ ਕੱਢਤੀਆਂ ਅੱਜ ਤਾਂ। ਠੀਕ ਆ।
ਹਾਂਜੀ ਹਾਂਜੀ,
ਲੈ ਵੀ ਸ਼ੇਰੇ ਵੀਰ, ਡਿਟੇਲ ਕਰ ਦਈਏ ਸਾਂਝੀ। ਸ਼ੁਰੂਆਤ ਕਿੱਧਰੋਂ ਕਰਦੇ ਆ? ਇੱਥੋਂ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਾ।
ਇੱਧਰੋਂ ਹੀ ਕਰ ਲਈਏ ਸੰਧੂ ਸਾਹਿਬ। ਹਾਂਜੀ ਹਾਂਜੀ,
ਇਹ ਸੂਆ ਕਿਵੇਂ ਕਿੰਨਵਾਂ ਸੂੰਦੀ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਸੂੰਦੀ ਆ।
ਦੂਜਾ ਸੂਆ।
ਹਾਂਜੀ ਹਾਂਜੀ
ਲਓ ਜੀ, ਦੂਜਾ ਸੂਆ ਦੋਸਤੋ ਵੈੜ ਨੇ ਸੂਣਾ। ਇੱਕ ਵਾਰੀ ਤੁਸੀਂ ਆਹ ਫੇਸ ਕੁਆਲਿਟੀ ਵੇਖ ਲਓ, ਹਾਈਟ ਕੱਦ ਮੀਡੀਅਮ ਤੋਂ ਪਲੱਸ ਥੋੜੀ ਜਿਹੀ ਵੀਰ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ ਜੀ। ਸੈਕਿੰਡ ਟਾਈਮਰ, ਦੂਜਾ ਸੂਆ। ਤੇ ਦਿਨ ਕਿੰਨੇ ਕੁ ਲੈ ਜੂਗੀ?
ਸੰਧੂ ਸਾਹਿਬ, 5-7 ਦਿਨ ਲੈ ਜਾਊਗੀ, ਹਜੇ ਪੁੜਾ ਪੜਾ ਕੋਈ ਨਹੀਂ ਭੰਨਿਆ।
ਠੀਕ ਆ ਜੀ,
ਹਾਂਜੀ ਹਾਂਜੀ, ਤੇ ਬਾਕੀ ਬਣੀ ਤਣੀ ਚੰਗੀ ਆ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਠੰਡੀਆਂ ਧੀਰੀਆਂ ਲੋ, ਇੱਧਰ ਵੇਖੋ, ਠੰਡੀਆਂ ਠੁੰਡੀਆਂ ਐ ਪੂਰੀਆਂ, ਇਹ ਨਹੀਂ ਵੀ ਕੋਈ ਛਾੜ ਛੁੜ ਮਾਰੂਗੀ।
ਲਓ ਵੀ ਆ ਕਰੋ ਚੈੱਕ, ਆਹ ਦੇਖੋ।
ਇੱਧਰ ਵੇਖੋ। ਹਾਂ
ਸੋ ਠੰਡੀਆਂ ਧੀਰੀਆਂ, ਸੀਲ ਸਲੱਗ।
ਹਾਂਜੀ ਹਾਂਜੀ
ਬਾਕੀ ਹਵਾਨੇ ਲੇਵੇ ਦੀ ਜੇਕਰ ਦੋਸਤੋ ਆਪਾਂ ਬਣਤਰ ਵੇਖੀਏ ਤੇ ਥੱਲਿਓਂ ਕਰਮ ਵਾਲੀਆਂ ਪੂਰੀਆਂ ਤਿਆਰੀਆਂ ਜਿਹੜੀਆਂ ਕਰੀ ਆਉਂਦੀਆਂ ਨੇ, ਠੀਕ ਆ।
ਹਾਂਜੀ ਹਾਂਜੀ
ਦਿਨ ਲੈ ਜੇ, 5 ਲੈ ਜੇ, 6 ਲੈ ਜੇ, ਜਿੰਨੇ ਵੀ ਲੈ ਜੇ ਓਨੇ ਦਿਨ ਚੰਗੇ ਇਹਦੇ ਲਈ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਸੋ ਦੂਜਾ ਸੂਆ, ਬਾਕੀ ਤਿੱਪਣ ਤੁੱਪਣ ਦੀ ਆਪਣੀ ਤਸੱਲੀ ਹੈ ਪੂਰੀ।
ਮੈਂ ਨਾ ਸੰਧੂ ਸਾਹਿਬ ਪੂਰੀ ਤਸੱਲੀ ਆ ਆਪਣੀ, ਤਿੱਪਣ ਤੁੱਪਣ ਦੀ, ਐ ਮੋਗੇ ਨੂੰ ਆਉਂਦੀਆਂ ਤਿੱਪਣ ਤੁੱਪਣ।
ਅੱਛਾ ਜੀ। ਅੱਛਾ ਸ਼ੇਰੇ ਵੀਰ, ਕੋਈ ਭੈਣ ਭਰਾ ਜਿੰਨੇ ਵੀ ਤੁਹਾਡੇ ਨਾਲ ਸੰਪਰਕ ਕਰਦੇ, ਆਨਲਾਈਨ ਸੌਦਾ ਕਰਦੇ ਕਿ ਜਾਂ ਆਉਂਦੇ ਵੀ ਹੈਗੇ ਆਪਣੇ ਕੋਲ ਖਾਸ ਤੌਰ ਤੇ?
ਕੋਈ ਭੈਣ ਭਰਾ ਵੀ ਜਾਂਦਾ, ਕੋਈ ਆਨਲਾਈਨ ਵੀ ਲੈ ਜਾਂਦਾ।
ਆਪਾਂ ਜਿਵੇਂ ਜਿਵੇਂ ਕਿਸੇ ਦਾ ਇਤਬਾਰ ਬਣਿਆ।
ਹਾਂਜੀ ਹਾਂਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਦਾ ਮੰਨ ਲਓ ਯਕੀਨ ਆ, ਜੇ ਕੋਈ ਯਕੀਨ ਕਰੇ ਤਾਂ ਲੈ ਵੀ ਜਾਂਦਾ, ਨਹੀਂ ਤਾਂ ਉਹਨੂੰ ਆਖੀ ਤਾਂ ਇੱਥੇ ਆ ਕੇ ਆਪਣੇ ਪਾਸ ਕਰਕੇ ਲੈ ਜਾ।
ਬਿਲਕੁਲ ਬਿਲਕੁਲ ਸਹੀ ਹੈ। ਲਓ ਵੀਰ ਸ਼ੇਰੇ, ਕੱਢੀਏ ਬਾਹਰ, ਤੋਰ ਕੇ ਦਿਖਾਈਏ। ਤਾਂ ਦੋਸਤੋ ਵੱਛੀ ਤੁਹਾਨੂੰ ਪਹਿਲੇ ਨੰਬਰ ਵਾਲੀ ਆਪਾਂ ਦਿਖਾ ਦਿੰਦੇ ਆ। ਸੈਕਿੰਡ ਸੂਆ ਇਹਨੇ ਸੂਣਾ ਤੇ ਦਿਨ ਹਜੇ ਕਰਮਾਂ ਦੀ 5 ਲੈ ਜੇ, 6 ਲੈ ਜੇ। ਥੱਲਿਓਂ ਆਪਾਂ ਜਿੰਨੀ ਕੁ ਤਿਆਰੀ ਅੱਜ ਦੇ ਦਿਨ ਇਹਨੇ ਕੀਤੀ ਹੈ ਉਨੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ।
ਸੰਧੂ ਸਾਹਿਬ ਬਣ ਜੂਗੀ ਪੂਰੀ ਵੱਛੀ, ਬਣੂ ਬੜੀ ਵੱਛੀ, ਬਣ ਕੇ ਸੂਗੀ ਚੰਗੀ।
ਆਹ ਦੇਖੋ ਜੀ, ਠੀਕ ਹੈ ਜੀ, ਹਵਾਨਾ ਲੇਵਾ ਦੋਸਤੋ ਬਿਲਕੁਲ ਫਿਕਸ, ਨਿੱਗਰ ਲੇਵਾ।
ਸਭ ਠੰਡੀ ਠੰਡੀ ਬੜੀ ਆਵੇ।
ਥੋੜੀ ਸ਼ੇਰ ਵੀਰ ਗਾਂ ਫੁਲਕਾਰੀ ਵੀ ਮਾੜੀ ਗਾਂ ਕਰਦੇ ਆ ਜੀ, ਮਾੜਾ ਪ੍ਰੋਪਰ ਸਾਈਡ ਤੋਂ ਦਿਖਾ ਦਈਏ ਇੱਧਰ।
ਠੰਡੀ ਤੇ ਸੰਧੂ ਸਾਹਿਬ ਇਹ।
ਲਓ ਜੀ, ਠੀਕ ਆ ਜੀ। ਸੋ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਨਾਲ ਦੀ ਨਾਲ ਇੱਕ ਕ੍ਰੋਸ ਅੰਗ ਆ। ਹੁਣ ਨਾਰਮਲੀ ਸਿਆਲੀ ਦਿਨ ਆ, ਠੀਕ ਆ ਜੀ, ਗਾਂ ਗਰਮੀ ਦੇ ਵਿੱਚ ਵੀ ਵਾਧੇ ਬੰਦੀ ਇਹੋ ਜਿਹੇ ਐਨੀਮਲ। ਸੋ ਕ੍ਰੋਸ ਅੰਗ ਜਿੱਦਾਂ ਵੀਰ ਉਦੋਂ ਮੌਕੇ ਤੇ ਲੱਭਦੇ ਆ ਤੇ ਕ੍ਰੋਸ ਅੰਗ ਦੋਸਤੋ ਉਦੋਂ ਵੀ ਚੱਲਣ ਵਾਲੇ ਆ ਪੂਰੇ, ਠੀਕ ਆ। ਸੋ ਰੰਗ ਪ੍ਰਿੰਟ ਦਾ ਪੂਰਾ ਡੱਬਾ, ਠੀਕ ਆ ਜੀ, ਡੱਬੀ ਆ ਬਲੈਕ ਤੇ ਵਾਈਟ ਡੱਬ। ਠੀਕ ਆ। ਸ਼ੇਰੇ, ਕੀ ਡਿਮਾਂਡ ਵੀਰੇ, ਮੁੱਲ ਕੀ ਕਰਤਾ ਇਹਦਾ, ਕਿੰਨੇ ਦੀ ਦੇਵਾਂਗੇ?
ਸੰਧੂ ਸਾਹਿਬ, ਆਪਾਂ 75 ਨਹੀਂ ਮੰਗਣਾ, 80 ਨਹੀਂ ਮੰਗਣਾ, 60,000 ਰੁਪਿਆ ਮੁੱਲ ਆ।
ਹਾਂਜੀ,
ਬਾਕੀ ਮੌਕੇ ਤੇ ਤੁਹਾਡੀ ਵੀਡੀਓ ਵੇਖ ਕੇ ਆਊਗਾ ਤੇ ਮਾਨ ਤਾਨ ਕਰ ਦਾਂਗੇ। ਦੋ ਘਰ 60 ਦੀ ਦੇ ਦਾਂਗੇ ਸੰਧੂ ਸਾਹਿਬ।
60 ਚ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਸੰਧੂ ਸਾਹਿਬ, ਦੁੱਧ 20 ਕਿਲੋ ਚਵਾ ਜਾਊਗੀ, 17 18 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ।
ਲਓ ਜੀ, ਵੀ ਐਂਡ ਤੋਂ ਐਂਡ ਜਿਹੜਾ 60,000,
ਹਾਂਜੀ, ਬਾਕੀ ਦੋ ਘੱਟ ਦੇ ਦਾਂਗੇ ਜੀ 60 ਦੀ।
58 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ
ਬਾਕੀ ਤੁਹਾਡੀ ਵੀਡੀਓ ਵੇਖ ਕੇ ਆਊਗਾ, ਕੋਈ ਨਹੀਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ। ਇੱਧਰ ਸੈਕਿੰਡ ਨੰਬਰ ਤੇ ਆਪਣਾ ਸ਼ੇਰੀ ਵੀਰ ਆਪਣੇ ਕੋਲ ਜਿਹੜੀ ਜਰਸੀ ਦੇ ਵਿੱਚ ਆ ਗਈ ਕ੍ਰੋਸ, ਵਧੀਆ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ
ਮੈਨੂੰ ਲੱਗਦਾ ਵੀ ਇਹ ਵੀ ਥੱਲਿਓਂ ਕਾਫੀ ਖੁੱਲੂਗੀ ਅਜੇ।
ਹਾਂਜੀ ਹਾਂਜੀ। ਸੰਧੂ ਸਾਹਿਬ, ਢਿੱਲਾਂ ਬੜੀਆਂ, ਇੱਧਰ ਵੇਖੋ, ਇੱਧਰ ਵੇਖੋ, ਢਿੱਲਾਂ ਬਹੁਤ ਜ਼ਿਆਦੀਆਂ ਐ।
ਹਾਂ ਹਾਂ
ਥੋੜ੍ਹਾ ਜਿਹਾ ਤੁਹਾਡੇ ਤੋਂ ਡਰਦੀ ਆ, ਉਹ ਤਾਂ ਕਹਿੰਦੀ ਨਹੀਂ ਕੁਛ ਆਵੇ।
ਹਾਂ।
ਇੱਧਰ ਵੇਖੋ,
ਉਹ ਦੋਸਤੋ ਐਨੀਮਲ ਵੈਸੇ ਥੋੜਾ ਜਿਹਾ ਉੱਪਰੇ ਬੰਦੇ ਤੋਂ ਮਾੜਾ ਮਾੜਾ ਕਿਤੇ ਨਾ ਕਿਤੇ ਡਰਦੇ ਆ, ਇੱਕ ਥੋੜਾ ਕੈਮਰਾ ਜਦੋਂ ਆਪਾਂ ਲਾ ਕੇ ਜਾਂਦੇ ਆ ਲੈ ਕੇ।
ਆਵੇ, ਉਹ ਤਰ੍ਹਾਂ ਨਹੀਂ ਕੁਛ ਆਂਦੀ ਆ ਸੰਧੂ ਸਾਹਿਬ।
ਵੈਸੇ ਸੀਲ ਸਾਊ ਆ, ਠੰਡੀ ਧੀਰੀ ਆ, ਜਿੰਨੀ ਕੁ ਤਸੱਲੀ ਆ ਆਪਾਂ ਨਾਰਮਲੀ ਤੁਹਾਨੂੰ ਇੱਕ ਹੱਥ ਉੱਤ ਪੂਰਾ ਹਵਾਨੇ ਚੱਡੇ ਨੂੰ ਲਵਾ ਕੇ ਜਿਹੜਾ ਦਿਖਾ ਦਿੰਦੇ ਆ, ਠੀਕ ਆ। ਠੰਡੀ ਧੀਰੀ ਆ, ਸੀਲ ਸਾਊ ਆ। ਰੰਗ ਪ੍ਰਿੰਟ ਦੀ ਗੱਲ ਕਰੀਏ ਤੇ ਬਿਲਕੁਲ ਜਿੱਦਾਂ ਕਿ ਬਦਾਮੀ ਰੰਗ ਦੇ ਵਿੱਚ ਆ, ਠੀਕ ਆ। ਤੇ ਸੂਆ ਇਹ ਸ਼ੇਰ ਕਿੰਨਵਾਂ ਸੂਰੀ ਆ ਵੈੜ?
ਇਹ ਦੂਜੇ ਸੂਏ ਵਾਲੇ ਮੂੰਹੋਂ ਸੰਧੂ ਸਾਹਿਬ ਛਿੱਗੀ ਜੋ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ
ਮਾੜਾ ਬਾਹਰ ਕੱਢ ਕੇ ਦਿਖਾਈਏ ਮਾੜਾ ਤਸੱਲੀ ਦੇ ਨਾਲ ਹੈ, ਠੀਕ ਆ ਜੀ।
ਹਾਂਜੀ ਹਾਂਜੀ। ਵਿਖਾਉਣੇ ਸੰਧੂ ਸਾਹਿਬ।
ਸੋ ਵੱਛੀ ਦੋਸਤੋ ਮੂੰਹੋਂ ਦੰਦੀ ਇਹ 6 ਆ ਤੇ ਦੂਜਾ ਸੂਆ ਸੈਕੰਡ ਟਾਈਮਰ ਆ। ਥੋੜਾ ਜਿਹਾ ਸਲੋ ਵੀਰ ਸ਼ੇਰੇ ਤੋਰਿਆ ਜਿਹਨੂੰ
ਕਾਹਲੀ ਪੈਂਦੀ ਸੰਧੂ ਸਾਹਿਬ।
ਪੂਰੀ ਹੈ ਹਨਾ।
ਹਾਂਜੀ, ਰਾਜੀ ਰੋਜੀ ਸੰਧੂ ਸਾਹਿਬ ਪੂਰੀ ਆ।
ਥੋੜਾ ਜਿਹਾ ਉੱਪਰੇ ਬੰਦੇ ਤੋਂ ਦੋਸਤੋ ਥੋੜਾ ਜਿਹਾ ਡਰਦਾ ਐਨੀਮਲ, ਠੀਕ ਆ, ਉਹ ਤੁਸੀਂ ਅੰਡਰਸਟੈਂਡ ਕਰ ਲਿਓ।
ਇੱਕ ਤਾਂ ਸੰਧੂ ਸਾਹਿਬ ਹੁਣੇ ਆਈ ਆ ਨਾ, ਕਾਹਲੀ ਪੈਂਦੀ ਆ।
ਬਾਕੀ ਹੈ ਠੰਡੀ ਧੀਰੀ ਆ। ਹਾਂ, ਐਨੂੰ ਤੋਰ ਲਾ ਵੀਰ ਸ਼ੇਰੇ, ਇੱਕ ਮਾੜਾ ਜਿਹਾ ਇਹਨੂੰ ਤੋਰ ਦੇ, ਤੋਰ ਦੇ, ਹੈ ਨੂੰ ਤੋਰ ਦੇ।
ਐ ਨੂੰ ਤੋਰੀਏ ਸੰਧੂ ਸਾਹਿਬ ਫਿਰ।
ਲਓ ਵੀ ਵੱਛੀ ਦੋਸਤੋ ਚੰਗੀ ਆ, ਠੀਕ ਆ ਜੀ, ਦੂਜਾ ਸੂਆ। ਤੇ ਬਾਕੀ ਫੈਸ਼ਨ ਪੂਸ਼ਨ ਵੱਛੀ ਨੂੰ ਬਹੁਤ ਜ਼ਿਆਦਾ, ਕਰਮਾਂ ਵਾਲੀ ਪੂਰੀ ਨਿੱਗਰ, ਪੂਰੀ ਜੰਮੀ ਪਲੀ, ਠੀਕ ਆ। ਮਾੜਾ ਜਿਹਾ ਸਿਰਫ ਫੁਲਕਾਰੀ ਲਾਇਓ ਜੀ।
ਲਓ ਜੀ, ਲਓ।
ਆਹ ਦੇਖੋ ਜੀ, ਠੀਕ ਆ। ਬਾਕੀ ਰੰਗ ਰੁੰਗ ਬਹੁਤ ਸੋਹਣਾ, ਠੀਕ ਆ ਜੀ। ਜਿੱਦਾਂ ਆਪਾਂ ਇੱਕ ਜਰਸੀ ਬਰੀਡ ਦੇ ਵਿੱਚ ਦੇਖਦੇ ਆ, ਮੈਂ ਪਹਿਲਾਂ ਜ਼ਿਕਰ ਕਰਤਾ, ਬਦਾਮੀ ਆ ਰੰਗ ਆ, ਬਰਾਊਨ ਕਲਰ, ਥਣ ਥੁਣ ਬੜਾ ਵਧੀਆ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਆਹ ਦੇਖੋ, ਸੋ ਚਾਰ ਥਣ ਆ, ਆਹ ਕਰੋ ਚੈੱਕ। ਲੈ ਵੀ ਸ਼ੇਰੇ ਫਿਰ ਕੀ ਮੁੱਲ ਕਰਤਾ ਇਸ ਵੱਛੀ ਦਾ?
ਸੰਧੂ ਸਾਹਿਬ, ਹਾਂ ਹੈ 46,000 ਦੀ ਦੇ ਦਾਂਗੇ।
46 ਦੀ?
ਹਾਂਜੀ ਹਾਂਜੀ।
ਵੀ ਜਿੱਥੇ ਆਪਾਂ ਹੁਣ ਦੇ ਦੇਣੀ ਆ, ਮਤਲਬ ਗੱਲ ਆ 46 ਦੀ।
ਦੇ ਹੀ ਦੇਣੀ ਸੰਧੂ ਸਾਹਿਬ, 46,000 ਦੀ ਦੇ ਦਾਂਗੇ। ਹਾਂਜੀ।
ਵੈਸੇ ਰੇਟ ਜਿਹੜੇ ਕਿਸਾਨ ਵੀਰੋ ਪਹਿਲਾਂ ਵੀਰ ਦੇ ਨਾਰਮਲ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ, ਤਾਂ ਕਰਕੇ ਵੀਰ ਸ਼ੇਰੇ ਪਸ਼ੂ।
ਜੇ ਸੰਧੂ ਸਾਹਿਬ ਇਹ ਤਿਆਰ ਕਰਕੇ ਵੇਚੀਏ ਨਾ, ਵੱਛੀ ਭਾਵੇਂ 55,000 ਦੀ ਵੇਚ ਦੋ।
ਹਾਂ ਆ ਠੀਕ ਆ,
ਜਿੰਨੀ ਨਿੱਗਰ ਨੁੱਗਰ ਆ, ਜਿੰਨੀ ਰਾਜੀ ਰੂਜੀ ਆ, ਹਜੇ 5-7 ਦਿਨ ਖੜਦੀ ਆ।
ਬਿਲਕੁਲ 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 ਜੀ ਬਿਲਕੁਲ।
ਆਪਾਂ ਮੁੱਲ ਜਾਇਜ਼ ਹੀ ਕਰਨਾ ਸੰਧੂ ਸਾਹਿਬ।
ਲਓ ਦੋਸਤੋ ਅੱਜ 45 ਦੀ ਹੈ, 46,000 ਦੀ।
ਹਾਂਜੀ ਹਾਂਜੀ। 46,000 ਦੀ। ਹਾਂਜੀ ਹਾਂਜੀ।
ਲਓ ਜੀ 46,000 ਦੀ ਦੋਸਤੋ ਅੱਜ ਯੈਸ ਨੋ ਮਿਲ ਜੂਗੀ ਤੁਹਾਨੂੰ।
ਹਾਂ ਹਾਂ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ।
ਹਜੇ ਕਰਮਾਂ ਵਾਲੀ ਥੱਲੇ ਤਿਆਰੀ ਕਰਦੀ ਹੈ, ਠੀਕ ਆ, ਮਾਨਤਨ ਹੋ ਜਾਊਗਾ ਵਿੱਚੋਂ ਹਜੇ, ਠੀਕ ਆ, ਤੇ ਚੰਗੀ ਆ।
ਹਾਂਜੀ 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 ਹਾਂਜੀ।
ਇਧਰ ਤੀਜੇ ਨੰਬਰ ਤੇ ਆਪਣੇ ਕੋਲ ਸ਼ੇਰੇ ਵੀਰ ਜਿਹੜੀ ਆਹ ਵੱਛੀ ਖੜੀ ਇੱਕ
ਇਹ ਸੰਧੂ ਸਾਹਿਬ ਪਹਿਲੇ ਸੂਏ ਸੂਣਾ ਹੈ।
ਪਹਿਲਣ, ਠੀਕ ਆ ਜੀ,
ਹਾਂਜੀ ਹਾਂਜੀ। ਤੇ ਠੰਡੀ ਧੀਰੀ ਇਹ ਵੀ ਬੜੀ ਆ, ਉੱਧਰ ਦੇਖੋ, ਥੋੜਾ ਜਿਹਾ ਡਰਦੀ ਆ, ਬਾਕੀ ਨਹੀਂ ਗੱਲ ਕੋਈ ਆਵੇ।
ਠੀਕ ਆ। ਥੋੜੀ ਫੁਲਕਾਰੀ ਵੀਰੇ ਮਾੜਾ ਜਿਹਾ ਇੱਧਰ ਇੱਕ ਸਾਈਡ ਤੋਂ ਚੁਕਾ ਕੇ ਵਿਖਾ ਦੇ ਜੀ।
ਹਾਂਜੀ।
ਆਹ ਲਓ, ਆਹ ਦੇਖੋ ਜੀ, ਠੀਕ ਆ ਠੀਕ ਆ। ਸੋ ਪਹਿਲਣ ਵੈੜ ਜਿਹੜੀ ਦੋਸਤੋ ਤੁਹਾਨੂੰ ਦਿਖਾ ਰਿਹਾ, ਨੰਬਰ ਤੀਜਾ, ਠੀਕ ਹੈ ਜੀ। ਵੇਰਵਾ ਨਾਲ ਦੀ ਨਾਲ ਪਾ ਦਿੰਦੇ ਆ। ਲਿਓ ਵੀਰ ਖੋਲ ਕੇ ਤੋੜ ਕੇ ਦਿਖਾ ਦਈਏ। ਪਹਿਲਾ ਸੂਆ ਵੱਛੀ ਨੇ ਸੂਣਾ, ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ।
ਸੰਧੂ ਸਾਹਿਬ ਪੂਰੇ ਵੱਡੇ ਕੱਦ ਦੇ ਵਿੱਚ ਆ।
ਹੂੰ ਹੂੰ
ਹਾਂਜੀ ਹਾਂਜੀ।
ਬਾਕੀ ਹੈ ਇਹ ਵੀ ਕਰਮਾਂ ਵਾਲੀ ਬੰਦ ਲੇਵੇ ਦੀ ਪੂਰੀ ਨਿੱਗਰ ਲੇਵਾ, ਹਾਂ
ਹਾਂਜੀ ਹਾਂਜੀ, ਬੜੀ ਬੰਦ ਲੇਵੇ ਦੀ ਸੰਧੂ ਸਾਹਿਬ, ਬਹੁਤ ਜ਼ਿਆਦੀ ਰਾਜੀ ਰੋਜੀ ਆ, ਚੰਗੀ ਚੰਗੀ ਆ ਜਿੰਨੀ ਆ।
ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ, ਵੱਡੀ ਵੱਛੀ ਆ ਸੰਧੂ ਸਾਹਿਬ।
ਬਾਕੀ ਵਿਰਲ ਵੁਰਲ ਚੰਗੀ ਆ ਆਪਸੀ ਥਣਾਂ ਦੀ, ਵੰਡ ਤੇ ਪੂਰਾ ਲੱਗਾ ਥਣ।
ਹਾਂਜੀ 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 ਹਾਂਜੀ, ਗਿਰ ਗਿਰ ਤੇ ਥਣ ਲੱਗਾ ਸੰਧੂ ਸਾਹਿਬ।
ਹਾਂ ਬਾਕੀ ਤਿੱਪਣ ਤੁੱਪਣ ਸ਼ੇਰੇ ਸ਼ਾਇਦ ਆਉਂਦਾ ਕਿ ਅਜੇ ਬੋਲਾ ਬੋਲਾ ਭੰਨ ਗਈ ਆ?
ਨਹੀਂ, ਸ਼ਾਇਦ ਹੀ ਆਉਂਦਾ ਸੰਧੂ ਸਾਹਿਬ ਅਜੇ।
ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਪਹਿਲਣ ਵੱਛੀ ਆ, ਇਹ ਵੀ ਬਾਕਮਾਲ। ਬਾਕੀ ਥੱਲੇ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਠੀਕ ਆ। ਤੇ ਪਿੰਡੇ ਪੁੰਡੇ ਦੀ ਪੂਰੀ ਨਿੱਗਰ। ਲਓ ਜੀ, ਠੀਕ ਆ ਜੀ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਣ ਆ, ਠੀਕ ਆ ਜੀ, ਜੋ ਮੇਨ ਆਪਾਂ ਮੁੱਖ ਹੁਣ ਬਿਲਕੁਲ ਮੌਕੇ ਤੇ ਦੇਖ ਰਹੇ ਆ। ਤੇ ਇਹਦਾ ਸ਼ੇਰ ਇੱਕ ਐਗਜ਼ੈਕਟ ਜਿਹੜੇ ਦਿਨ ਆ, ਇਹ ਵੀ ਲੈ ਜੂ ਹਫਤਾ ਖੰਡ ਜੀ।
8 ਕੁ ਦਿਨ ਸੰਧੂ ਸਾਹਿਬ ਲੈ ਜੂਗੀ।
8 ਕੁ ਦਿਨ।
ਹਾਂਜੀ, ਚੰਗੀ ਬਣੂਗੀ ਥੱਲਿਓਂ ਥੱਲਿਓਂ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਦੇ ਦਈਏ ਕਿੰਨੇ ਦੀ ਹੈ?
ਇਹ ਸੰਧੂ ਸਾਹਿਬ 50,000 ਦੀ ਹਾਂ ਨਾ ਦੇ ਦਾਂਗੇ।
50 ਦੀ। ਕੀ ਮਾਣ ਤਾਣ ਰਹੂਗਾ?
ਮੌਕੇ ਤੇ ਕਰ ਦਾਂਗੇ 1000 ਰੁਪਈਆ ਮਾਨ।
49 ਦੀ।
ਹਾਂਜੀ ਹਾਂਜੀ।
ਲਓ ਵੀ, ਮੌਕੇ ਤੇ ਦੋਸਤੋ ਇੱਕ ਘੱਟ 50 ਦੀ ਹੋ ਜੂਗੀ, ਠੀਕ ਹੈ ਜੀ। 49 ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ, ਇਹ ਵੈੜ ਮਿਲ ਜੂਗੀ, ਪਹਿਲਾ ਸੂਆ ਸੂਣ ਵਾਲੀ।
ਆਵੇ ਠੰਡੀ ਧੀਰੀ ਸੰਧੂ ਸਾਹਿਬ।
ਆਹ ਦਿਖਾ ਦਈਏ। ਠੀਕ ਹੈ ਜੀ, ਓਕੇ। ਇਧਰ ਆਪਣੇ ਕੋਲ ਇੱਕ ਸ਼ੇਰੇ ਲਾਸਟ ਵਿੱਚ ਜਿਹੜੀ ਇੱਕ ਮੱਝ, ਇਹ ਵੀ ਗੱਬਣ ਆ ਗਈ ਹੈ।
ਇਹ ਸੰਧੂ ਸਾਹਿਬ ਦੂਜੇ ਸੂਏ ਸੂਣ ਵਾਲੀ ਆ।
ਇਹ ਸੂਆ ਤੀਜਾ?
ਦੂਜਾ ਸੂਆ।
ਦੂਜਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਈਟ ਮੀਡੀਅਮ ਦੇ ਵਿੱਚ ਹਨਾ?
ਹਾਂਜੀ ਹਾਂਜੀ, ਹਾਈਟ ਮੀਡੀਅਮ ਹੈ।
ਠੀਕ ਆ। ਬਾਕੀ ਲੱਤ ਤੋਂ ਥੱਲੋਂ ਕਾਫੀ ਗਈ ਆ।
ਲੱਥ ਗਈ ਕਾਫੀ, ਪਰ ਅਜੇ 5-4 ਦਿਨ ਲੈ ਜਾਊਗੀ ਸੰਧੂ ਸਾਹਿਬ।
ਠੀਕ ਆ। ਹਜੇ ਵੀ ਕੱਢਦੀ ਹੈ ਦਿਨ 5-4।
ਹਾਂਜੀ ਹਾਂਜੀ। ਹਾਂਜੀ ਹਾਂਜੀ, ਲੈ ਜਾਣੇ ਅਜੇ।
ਹੂੰ।
ਇਹ ਜਿੰਨੀ ਨਿੱਕੀ ਓਨੀ ਥੱਲਿਓਂ ਤਿੱਖੀ ਬਣਨਾ ਹੈ।
ਅੱਛਾ, ਵੀ ਬਲੈਡਰ ਬੰਨ ਲੂਗੀ ਥੱਲੇ।
ਹਾਂਜੀ ਹਾਂਜੀ। ਬਲੈਡਰ ਬੰਦ ਹੋਗੀ ਇੱਕ ਰੀ।
ਲੈ ਸਿਰੇ ਬਾਹਰ ਕੱਢ ਲਈਏ ਫਿਰ, ਹੁਣ ਤੋਰ ਕੇ ਦਿਖਾ ਲਈਏ।
ਹਾਂਜੀ ਹਾਂਜੀ।
ਇਹ ਦੋਸਤੋ ਸੂਆ ਦੂਜਾ ਸੂਣ ਵਾਲੀ ਇਹ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਹਾਂ, ਠੀਕ ਆ। ਤੇ ਦਿਨ ਹਜੇ 5-4 ਹੋਰ ਕੱਢ ਜਾਊਗੀ ਤੇ ਬਾਹਰ ਇੱਕ ਵਾਰੀ ਤੁਹਾਨੂੰ ਆਪਾਂ ਲੰਬਾ ਤੋਰ ਕੇ ਦਿਖਾ ਦਿੰਦੇ ਹਾਂ, ਠੀਕ ਆ। ਬਾਕੀ ਤਿੱਪਣ ਤੁੱਪਣ ਦੀ ਪੂਰੀ ਰਿਪੋਰਟ ਓਕੇ ਆ ਜੀ।
ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ, ਜੇ ਕੋਈ ਭੈਣ ਆਨਲਾਈਨ ਮੰਗਾਉਂਦਾ ਹੈ ਤੇ ਉਹ ਦੂਜਾ ਮਾਰਾ ਵੀਡੀਓ ਤੇ ਤਪਾ ਦਾਂਗੇ, ਜੇ ਕੋਈ ਇੱਥੇ ਆ ਕੇ ਤਿੱਪਦਾ ਤੇ ਤਿੱਪ ਕੇ ਲੈ ਜੇ, ਕੋਈ ਗੱਲ ਨੀ ਸੰਧੂ ਸਾਹਿਬ।
ਹਾਂ। ਹੂੰ ਜੀ, ਤੋਰ ਲਓ, ਲੰਬਾ ਤੋਰ ਦਿਆ ਜੀ। ਬਾਕੀ ਮੁੱਲ ਮੱਲ ਦੀ ਤਾਂ ਬੜੀ ਭਾਅ ਸੁਥਰੀ ਹੈ ਕੰਮ।
ਸੰਧੂ ਸਾਹਿਬ ਹਾਂ ਨਾ ਹੀ 60,000 ਦੀ ਦੇ ਦਾਂਗੇ।
60 ਦੀ।
ਹਾਂਜੀ ਹਾਂਜੀ।
ਲਓ ਦੋਸਤੋ, ਯੈਸ ਨੋ ਜਿਹੜੀ ਉਹ 60,000 ਦੀ ਆ, ਲਾਹੇ ਬਣਾਏ ਕਰਮ ਵਾਲੀ ਪਈ ਹੈ, ਚੰਗਾ ਥੱਲਿਓ ਬਣ ਗਈ ਆ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਦੀ ਤੇ ਪੂਰੀ ਨਿੱਗਰ, ਹਾਈਟ ਮੀਡੀਅਮ ਦਰਮਿਆਨੀ ਹੈ, ਠੀਕ ਹੈ।
ਹਾਂਜੀ।
ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ।
ਬਹਿ ਜਾ ਬਹਿ ਜਾ ਬਹਿ ਜਾ ਇਹਨੂੰ।
ਠੀਕ ਆ। ਸ਼ੇਰੇ, ਕੀ ਮੁੱਲ ਇਹਦਾ ਰਹੂਗਾ ਵੀਰ?
ਸੰਧੂ ਸਾਹਿਬ, ਹਾਂ ਨਾ ਹੀ 60,000 ਦੀ ਦੇ ਦਾਂਗੇ।
ਹੈ?
60,000 ਦੀ ਦੇ ਦਾਂਗੇ, ਹਾਂ ਨਾ ਹੀ।
60 ਦੀ?
ਹਾਂਜੀ ਹਾਂਜੀ।
ਕੋਈ ਕਸਰ ਕੁਸਰ ਕੀ ਕੱਢ ਦਈਏ?
ਥੋੜੀ ਬਾਰੀ ਮੌਕੇ ਤੇ ਕੱਢ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ। ਲਓ ਵੀ ਮੌਕੇ ਤੇ ਦੋਸਤੋ ਥੋੜਾ ਬਹੁਤਾ ਵਿੱਚੋਂ ਮਾਣ ਤਾਨ ਹੋ ਜਾਊਗਾ 60,000।
ਹਾਂਜੀ ਹਾਂਜੀ। ਇੱਕ ਸੰਧੂ ਸਾਹਿਬ ਆਪਾਂ ਬੇਨਤੀ ਕਰਨੀ ਆ, ਜਿਹੜਾ ਵੀਰ ਆਉਂਦਾ ਨਾ, ਉਹਨੂੰ ਕਹਿਣਾ ਮੀਡੀਅਮ ਕੱਦ ਆ।
ਲੈ ਬਈ। ਆਹ
ਅੱਜ ਵੀਰ ਇੱਕ ਨੇ, ਹਾਂ, ਅੱਜ ਇੱਕ ਵੀਰ ਨੇ ਵਿਕਣ ਨਹੀਂ ਦਿੱਤੀ, 1000 ਰੁਪਿਆ ਸਾਈ ਪਾਤੀ, ਮੁੜ ਕੇ ਆਂਦਾ ਕੱਦ ਛੋਟਾ ਏ।
ਦਰਮਿਆਨੀ ਹਾਈਟ ਆਪਾਂ ਵਿੱਚ ਕਹਿ ਦਿੱਤਾ ਜੀ। ਅੱਛਾ ਜੀ।
ਜੇ ਮੈਂ 1000 ਰੁਪਿਆ ਨਾ ਮੋੜਦਾ ਤੇ ਤੁਹਾਂ ਵੀ ਆਖਣਾ ਸੀ ਵੀ ਸ਼ੇਰੇ ਨੇ 1000 ਰੁਪਿਆ ਨਹੀਂ ਮੋੜਿਆ।
ਠੀਕ ਹੈ। ਨਹੀਂ, ਆਪਾਂ ਤਾਂ ਵਿੱਚ ਕਿਹਾ ਵੀ ਦਰਮਿਆਨੀ ਹਾਈਟ ਆ ਹਨਾ, ਦਰਮਿਆਨੀ ਹਾਈਟ ਆ।
ਹਾਂਜੀ ਹਾਂਜੀ। ਹਾਂ, ਬਾਕੀ 60,000 ਤੇ ਇਹੋ ਕੁਝ ਹੀ ਆਉਣਾ ਏ।
ਹਾਂ, ਲਓ ਜੀ, ਹਾਈਟ ਵੈਸੇ ਮੈਂਸ਼ਨ ਆਪਾਂ ਕਰ ਦਿੰਦੇ ਆ, ਦਰਮਿਆਨੀ ਹਾਈਟ ਆ।
ਹਾਂਜੀ ਹਾਂਜੀ।
ਤੇ ਜਿਹੜੇ ਮੇਰੇ ਵੀਰ ਨੂੰ ਦਰਮਿਆਨੀ ਨਹੀਂ ਪਤਾ ਲੱਗਦਾ, ਆਪਾਂ ਸਮੱਧਰ ਕੱਦ ਨੂੰ ਕਹਿੰਦੇ ਵੀ ਜਿਹੜਾ ਬਿਲਕੁਲ ਸਮੱਧਰ ਕੱਦ ਆ, ਠੀਕ ਆ ਜੀ।
ਬਾਕੀ ਵਜਨ ਵੱਟੇ ਵਾਲੀ ਆ।
ਤੇ ਜਿੰਨਾ ਵੀ ਹੈਗਾ ਕਰਮਾਂ ਵਾਲੀ ਵਜਨ ਲੋਡ, ਕਿਉਂ ਗੱਭਣ ਆ, ਤਿਆਰੀ ਦੇ ਵਿੱਚ ਆ ਤੇ ਵਜਨ ਦੇ ਵਿੱਚ ਆ ਜਿੰਨੀ ਵੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਝੋਟੀ ਦੂਜਾ ਸੂਆ ਦੋਸਤੋ ਸੂਣ ਵਾਲੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਐਨੀਮਲ ਅੱਜ ਟੋਟਲ ਚਾਰੇ ਜਿਹੜੇ ਗੱਭਣ ਤਿਆਰੀ ਵਾਲੇ ਆ। ਸੋ ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਮਿਲ ਗਈ ਆ, ਠੀਕ ਆ। ਤੇ ਇਹ ਅੱਜ ਜਿਹੜੇ ਪਸ਼ੂ ਨੇ ਵੀਰ ਸ਼ੇਰੇ ਉਹਨਾਂ ਦੇ ਇਸ ਕਿੱਲੇ ਤੇ। ਸ਼ੇਰੇ ਬਾਈ, ਇੱਕ ਨੰਬਰ ਕਰ ਦਈਏ ਸਾਂਝੀ ਆਪਣੀ।
97797 21242।
ਠੀਕ ਹੈ ਭਰਾ,
97797 21242।
ਠੀਕ ਹੈ।
ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ ਵੀਰ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।